ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਅੱਜ ਪਾਉਣ ਲੱਗਿਆ ਰੇਹ ਤੇ ਆਪਾਂ ਪਾਉਣੇ ਆ ਗਿਆਰ੍ਹਵੇਂ ਦਿਨ ਊਸਾ ਤੇ। ਤੇ ਇੱਧਰ ਲਾਉਣੇ ਆ ਇੱਕ ਸੌ ਇਕੱਤੀ ਪਨੀਰੀ ਤੇ ਨਾਲ ਹੀ ਆਪਣੇ ਹੈਗੀ ਆ ਯੂਪੀ ਵਾਲਾ ਵੀ ਤੇ ਛੱਬੀ। ਊਸਾ ਆਪਾਂ ਲਾ ਤੇ ਬਾਰਾਂ ਕਿੱਲੇ ਤੇ ਅੱਜ ਦਸਵੇਂ ਗਿਆਰ੍ਹਵੇਂ ਦਿਨ ਆਪਾਂ ਰੇਹ ਪਾਉਣ ਲੱਗੇ ਆ, ਇੱਕ ਬੋਰੀ ਦਾ ਰੇਹ ਲਾਉਣੇ ਆ। ਫਿਰ ਅਗਲਾ ਰੇਹ ਡੇਢ ਬੋਰੀ ਦਾ ਲਾਵਾਂਗੇ। ਹੁਣ ਲਾਉਣੇ ਆਪਾਂ ਇੱਕ ਬੋਰੀ ਦਾ ਦਸ ਗਿਆਰਾਂ ਦਿਨਾਂ ਬਾਅਦ। ਪਹਿਲਾਂ ਕੋਈ ਫਾਇਦਾ ਨਹੀਂ, ਕਿਉਂਕਿ ਹੁਣ ਝੋਨਾ ਚੱਲਿਆ ਗਾ ਅਤੇ ਹੁਣ ਹਰੇ ਬਾਈ ਮਾਰਨ ਲੱਗ ਗਏ। ਪਹਿਲਾਂ ਨਾ ਮਨ ਸੁੱਕੇ ਜਿਹੇ ਖੜ੍ਹੇ ਸੀ ਅਤੇ ਹੁਣ ਅੱਜ ਆਪਾਂ ਬੋਰੀ ਦਾ ਲਾਇਆ ਗਾ। ਚਾਰ ਪੰਜ ਦਿਨਾਂ ਬਾਅਦ ਫੇਰ ਆਪਾਂ ਬੋਰੀ ਡੇਢ ਬੋਰੀ ਦਾ ਰੇਹ ਲਾਵਾਂਗੇ। ਅਤੇ ਇੱਧਰ ਆਪਣੇ ਭਈਏ ਪੱਟੀ ਜਾਂਦੇ ਨੇ ਇੱਕ ਸੌ ਇਕੱਤੀ, ਇੱਕ ਸੌ ਇਕੱਤੀ ਲਾਈ ਜਾਂਦੇ ਅਤੇ ਛੱਬੀ ਲਾਵਾਂਗੇ ਪੰਜ ਸੱਤ ਦਿਨਾਂ ਨੂੰ, ਕਿਉਂਕਿ ਉਹ ਥੋੜ੍ਹੀ ਜਿਹੀ ਗੇਤੀ ਆ ਅਤੇ ਜ਼ਿਆਦਾ ਹੁਣ ਆਏ ਆ ਹਲੇ ਵੀ ਝੋਨਾ ਚੱਲੇ ਇਹਦੇ ਉੱਤੇ ਜ਼ਿਆਦਾ ਪਾਉਣ 'ਚ ਕੋਈ ਫਾਇਦਾ ਨਹੀਂ। ਅੱਗੇ ਅਸੀਂ ਇੱਕ ਬੋਰੀ ਦਾ ਰੇਹ ਥੱਲੇ ਵੀ ਪਾ ਦਿੰਦੇ ਹਾਂ, ਪਰ ਟਾਈਮ ਐਤਕੀ ਲਾਈਟ ਲੂਟ ਸਵੇਰੇ ਆਈ ਗਈ ਅਤੇ ਥੱਲੇ ਪਿਆ ਨਹੀਂ, ਇੱਕ ਵਾਹਣ 'ਚ ਹੀ ਪਾਇਆ ਸੀ। ਜਿਹੜਾ ਥੱਲੇ ਆਪਾਂ ਰੇਹ ਬੋਰੀ ਦਾ ਪਾਉਣੇ ਆ ਪਹਿਲਾਂ ਕੱਦੂ ਕਰਨ ਤੋਂ ਪਹਿਲਾਂ, ਰਿਜ਼ਲਟ ਉਹਦਾ ਵੀ ਪੂਰਾ ਵਧੀਆ। ਆਪਾਂ ਪਿਛਲੇ ਸਾਲ ਵੀ ਪਾਇਆ ਸੀ ਅਤੇ ਐਤਕੀ ਆਪਾਂ ਵੀਡੀਓ ਵੀ ਪਾਈ ਆਪਣੇ ਪੇਜ 'ਤੇ, ਰਿਜ਼ਲਟ ਉਹਦਾ ਪੂਰਾ ਸਿਰੇ ਆ ਜਿਹੜਾ ਆਪਾਂ ਪਹਿਲਾਂ ਬੋਰੀ ਦਾ ਰੇਹ ਪਾਉਣੇ ਆ। ਵਿੱਚ ਬੰਦੇ ਡੀ ਏ ਪੀ ਡੀ ਏ ਪੀ ਅਤੇ ਨਾਲ ਜਿੰਕ ਸਲਫਰ ਵਿੱਚ ਉਹ ਉਹ ਵੀ ਪਹਿਲਾਂ ਪਾ ਦਿੰਦੇ ਆ, ਪਰ ਉਹ ਉਦੋਂ ਪਾਉਣਾ ਚਾਹੀਦਾ ਜਦੋਂ ਜਾਂ ਸਵੇਰੇ ਕੱਦੂ ਕਰਨਾ, ਇੱਕ ਦਿਨ ਹੀ ਪਹਿਲਾਂ, ਜ਼ਿਆਦਾ ਦਿਨ ਨਾ ਹੋਵੇ, ਕਿਉਂਕਿ ਨਾਈਟ੍ਰੋਜਨ ਹੁੰਦੀ ਹੈ, ਗਰਮੀ ਕਰਕੇ ਉੱਡ ਜਾਂਦੀ ਆ। ਅਤੇ ਜਿਹੜੇ ਬਾਈ ਕਈ ਵਾਰ ਛੇ ਸੱਤ ਦਿਨ ਪਹਿਲਾਂ ਪਾ ਦਿੰਦੇ ਆ, ਉਹ ਨਹੀਂ, ਅਤੇ ਇੱਕ ਦਿਨ ਚੱਲ ਜਾਂਦਾ, ਜਿਵੇਂ ਕੱਲ੍ਹ ਨੂੰ ਕੱਦੂ ਕਰਨਾ ਅੱਜ ਪਾਤੀ। ਅਤੇ ਆਪਾਂ ਇਕੱਲਾ ਰੇਹ ਲਾਉਣੇ ਹਲੇ, ਇਹਦੇ ਵਿੱਚ ਕੋਈ ਦਵਾਈ ਨਹੀਂ ਪਾਈ। ਉਦੋਂ ਬਾਅਦ ਆਪਾਂ ਪਾਵਾਂਗੇ ਇੱਕ ਸੌ ਇਕੱਤੀ ਦਾ। ਜਿਵੇਂ ਜਿਵੇਂ ਆਪਾਂ ਊਸਾ ਲਾਇਆ ਗਾ ਇੱਕ ਸੌ ਇਕੱਤੀ ਅਤੇ ਇੱਕ ਯੂਪੀ ਵਾਲਾ, ਉਹ ਨਾਂ ਨਹੀਂ ਮੈਨੂੰ ਪਤਾ ਕਿ ਯੂਪੀ ਵਾਲਾ ਵੀ ਕਹਿੰਦੇ ਨੇ ਇੱਧਰ, ਉਹ ਅਤੇ ਛੱਬੀ ਦਾ, ਚਾਰ ਪੰਜ ਕਿਸਮਾਂ ਨੇ। ਅਤੇ ਕੱਲ੍ਹ ਆਪਾਂ ਪਨੀਰੀ ਬੀਜੀ ਆ ਗਿਆਰਾਂ ਇੱਕੀ ਦੀ। ਚਾਰੇ ਪੰਜੇ ਕਿਸਮਾਂ ਦਾ ਆਪਾਂ ਰਿਜ਼ਲਟ ਦੱਸਾਂਗੇ, ਕਿਹੜਿਆਂ 'ਚ ਕੀ ਕੀ ਪਾਇਆ ਗਾ। ਹਰੇਕ ਵੀਡੀਓ ਆਪਾਂ ਆਪਦੇ ਵਾਹਣ 'ਤੇ ਦੱਸਾਂਗੇ ਵੀ ਆਪਾਂ ਰੇਹ ਤੋਂ ਬਾਅਦ ਕਿਹੜੀ ਕਿਹੜੀ ਚੀਜ਼ ਪਾਈ ਅਤੇ ਸਾਰੀਆਂ ਦਾ ਪਿੱਛੋਂ ਝਾੜ ਦਾ ਵੀ ਰਿਜ਼ਲਟ ਕੱਢਾਂਗੇ ਵੀ ਕਿਹੜੀ ਝਾੜ 'ਚ ਵਧੀਆ ਰਹੀ ਆ, ਅਤੇ ਉਹੀ ਪਨੀਰੀ ਆਪਾਂ ਅੱਗੇ ਨੂੰ ਗਾਹਾਂ ਨੂੰ ਝੋਨਾ ਜ਼ਿਆਦਾ ਲਾਇਆ ਕਰਾਂਗੇ। ਐਤਕੀ ਆਪਾਂ ਊਸਾ ਘਟਾਤੀ, ਆਪਾਂ ਊਸਾ ਦੇ ਐਤਕੀ ਬਾਰਾਂ ਕਿੱਲੇ ਲਾਏ ਨੇ, ਅੱਗੇ ਆਪਾਂ ਸਤਾਈ ਅਠਾਈ ਕਿੱਲੇ ਲਾਉਣੇ, ਬਾਕੀ ਆਪਾਂ ਵੰਡ ਵੰਡ ਕੇ ਲਾਤੇ ਅਤੇ ਛੱਬੀ ਦੇ ਆਪਾਂ ਲਾਉਣੇ ਆ ਤਿੰਨ ਕਿੱਲੇ। ਅਤੇ ਵੀਡੀਓ ਲਾਇਕ ਸ਼ੇਅਰ ਕਰਿਓ, ਕਿਉਂਕਿ ਖੇਤੀਬਾੜੀ ਬਾਰੇ ਇਹ 'ਤੇ ਜਾਣਕਾਰੀ ਆਉਣੀ ਆ, ਹਰੇਕ ਆਪਾਂ ਸਹੀ ਜਾਣਕਾਰੀ ਦੇਣੀ ਆ, ਅਤੇ ਆਪਣੇ ਪੇਜ ਨੂੰ ਵੀ ਫੋਲੋ ਕਰ ਲਿਓ।